ਕਿਤੇ ਵੀ ਨਹੀਂ ਮਿਲਣੀ ਜੀ, ਪੂਰੀ ਦੁਨੀਆ ਘੁੰਮ ਲਓ ਭਾਵੇਂ, ਇਹ ਪੰਜਾਬ 'ਚ ਹੀ ਮਿਲਣੀ ਹੈ। ਜੇ ਕਿਤੇ ਕੋਈ ਬੰਦਾ ਬੱਸ 'ਚ ਆ ਗਿਆ ਤੇ ਉਹ ਫਸ ਜਾਏਗਾ। ਸੰਗਤੋ, ਤੁਹਾਨੂੰ ਮੈਂ ਥੋੜਾ ਇਤਿਹਾਸ ਦੱਸ ਦਿੰਦਾ ਹਾਂ ਪਿੰਡ ਬਿਲਗੇ ਦਾ। ਭਾਵੇਂ ਮੈਂ ਪਾਰ ਕਰਕੇ 5 ਮਿੰਟ 'ਚ ਵਾਪਸ ਆ ਜਾ, ਪਰ ਪੈਸੇ 350 ਜਾਂ 375 ਲੱਗ ਜਾਣੇ ਨੇ। ਛੋਟੇ ਗੁਰਦੁਆਰਿਆਂ 'ਚ ਜ਼ਰੂਰ ਆਇਆ ਕਰੋ ਤਾਂ ਜੋ ਗੁਰਦੁਆਰਿਆਂ ਦੀ ਤਰੱਕੀ ਹੋਵੇ। ਗੰਦ ਸਿੱਟ ਰਹੇ ਨੇ ਦਰਿਆ 'ਚ, ਕਿੱਡੀ ਗਲਤ ਚੀਜ਼ ਹੈ ਇਹ। ਲੋ ਜੀ, ਪਿੰਡ ਦਾ ਨਾਮ ਹੈ ਗੰਨਾ ਤੇ ਸਰਕਾਰਾਂ ਨੂੰ ਬੇਨਤੀ ਹੈ ਭਾਈ, ਟੋਲ ਦੇ ਰੇਟ ਘਟਾਓ, ਇੰਨੇ ਪੈਸੇ ਨਹੀਂ ਹੋਣੇ ਚਾਹੀਦੇ। ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿੱਤਰੋ, ਅੱਜ ਮੈਂ ਜਾ ਰਿਹਾ ਹਾਂ ਬਿਲਗਾ, ਜੋ ਕਿ ਨੂਰ ਮਹਿਲ ਤੋਂ ਕਰੀਬ ਕਰੀਬ 15 ਤੋਂ 20 ਮਿੰਟ ਦਾ ਰਸਤਾ ਹੈ। ਲੁਧਿਆਣੇ ਤੋਂ ਜੇ ਕਹੀਏ ਤਾਂ 55 ਤੋਂ 60 ਕਿਲੋਮੀਟਰ ਹੈ। ਜੇ ਤੁਸੀਂ ਚੰਡੀਗੜ੍ਹ ਵੱਲੋਂ ਆਣਾ ਤਾਂ ਤੁਹਾਨੂੰ ਲੱਗਣਗੇ ਕਰੀਬ ਕਰੀਬ 3 ਘੰਟੇ ਤੇ ਦਿੱਲੀੋਂ ਆਣਾ ਤਾਂ ਲੱਗਣਗੇ 6-7 ਘੰਟੇ। ਇਸ ਵੀਡੀਓ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਵਧੀਆ ਤੋਂ ਵਧੀਆ ਦਰਸ਼ਨ ਕਰਾਵਾਂਗਾ। ਇਹ ਗੁਰਦੁਆਰਾ ਸਾਹਿਬ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਨਾਲ ਸੰਬੰਧਿਤ ਹੈ। ਮਿੱਤਰੋ, ਕਈ ਦਿਨਾਂ ਬਾਅਦ ਦੁਬਾਰਾ ਵਲੌਗ ਬਣਾਉਣ ਦਾ ਮੌਕਾ ਮਿਲਿਆ ਹੈ। ਮੇਰਾ ਇੱਕ ਟਰੈਵਲ ਵਲੌਗ ਦਾ ਚੈਨਲ ਹੈ, ਥੋੜਾ ਉੱਥੇ ਬਿਜ਼ੀ ਹੋ ਗਿਆ ਸੀ, ਯੂਰਪ ਦਾ ਵਲੌਗ ਬਣਾ ਰਿਹਾ ਸੀ। ਮੈਂ ਲਿੰਕ ਪਾ ਦਾਂਗਾ, ਜੇ ਕਿਸੇ ਨੇ ਦੇਖਣਾ ਹੋਵੇ ਤਾਂ ਦੇਖ ਸਕਦੇ ਹੋ। ਤੇ ਹੁਣ ਆਨੇ ਹਾਂ ਇਸ ਵੀਡੀਓ ਤੇ, ਤੁਹਾਨੂੰ ਘਰ ਬੈਠੇ ਗੁਰਦੁਆਰਿਆਂ ਦੇ ਦਰਸ਼ਨ ਕਰਾਈਏ। ਅੱਜ ਆਪਾਂ ਨਿਕਲੇ ਹਾਂ ਕਾਫੀ ਦਿਨਾਂ ਬਾਅਦ ਹਾਈਵੇ ਤੇ, ਬਹੁਤ ਵਧੀਆ ਵਿਊ ਹੋਣ ਵਾਲਾ ਹਾਈਵੇ ਦਾ। ਜਿਹੜੇ ਮੇਰੇ ਮਿੱਤਰ ਪੰਜਾਬ ਤੋਂ ਬਾਹਰ ਰਹਿੰਦੇ ਨੇ, ਉਹਨਾਂ ਨੂੰ ਪੰਜਾਬ ਦਿਖਾ ਦਈਏ, ਉਹਨਾਂ ਦੀ ਯਾਦਾਂ ਕਰਾ ਦਈਏ ਤਾਜ਼ਾ। ਹੁਣ ਹਾਈਵੇ ਦਾ ਵਿਊ ਤੁਹਾਨੂੰ ਦਿਖਾਉਂਦੇ ਹਾਂ ਤੇ ਸਿੱਧਾ ਪਹੁੰਚਦੇ ਹਾਂ ਗੁਰਦੁਆਰਾ ਸਾਹਿਬ। ਉੱਥੇ ਦਾ ਇਤਿਹਾਸ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਨਾਲ ਸੰਬੰਧਿਤ ਹੈ, ਉਹ ਮੈਂ ਤੁਹਾਨੂੰ ਉੱਥੇ ਜਾ ਕੇ ਪੂਰਾ ਡਿਟੇਲ 'ਚ ਇਤਿਹਾਸ ਦੱਸਾਂਗਾ। ਤੇ ਹੁਣ ਆ ਗਿਆ ਟੋਲ ਟੈਕਸ, ਤੁਹਾਨੂੰ ਸਾਰੇ ਵਿਊ ਦਿਖਾਵਾਂਗਾ ਹਾਈਵੇ ਦੇ। ਪੰਜਾਬ ਤੋਂ ਬਾਹਰ ਬੈਠੇ ਹੋ, ਇੰਡੀਆ ਤੋਂ ਬਾਹਰ ਬੈਠੇ ਹੋ ਤੇ ਪੂਰੇ ਇੰਡੀਆ ਦੇ ਨਜ਼ਾਰੇ ਦਵਾ ਦਾਂਗਾ। ਆ ਗਿਆ ਜੀ ਟੋਲ ਗੇਟ, ਬਹੁਤ ਮਹਿੰਗਾ ਟੋਲ ਹੈ, 350 ਜਾਂ 375 ਰੁਪਈਆ ਲੱਗਣਾ ਇੱਥੇ ਮੇਰਾ। ਭਾਵੇਂ ਮੈਂ ਪਾਰ ਕਰਕੇ 5 ਮਿੰਟ 'ਚ ਵਾਪਸ ਆ ਜਾ, ਪਰ ਪੈਸੇ 350 ਜਾਂ 375 ਲੱਗ ਜਾਣੇ ਨੇ। ਤੇ ਸਰਕਾਰਾਂ ਨੂੰ ਬੇਨਤੀ ਹੈ ਭਾਈ, ਟੋਲ ਦੇ ਰੇਟ ਘਟਾਓ, ਇੰਨੇ ਪੈਸੇ ਨਹੀਂ ਹੋਣੇ ਚਾਹੀਦੇ। ਤਾਂ ਦੇਖੋ ਵੀ ਟੋਲ ਕਰ ਰਹੇ ਹਾਂ ਪਾਰ ਤੇ ਅੱਗੇ ਹਾਈਵੇ ਆਉਣ ਵਾਲਾ। ਇਹ ਆਟੋਮੈਟਿਕ ਗੇਟ ਖੁੱਲ ਜਾਏਗਾ, ਨਹੀਂ ਖੁੱਲਿਆ, ਨਹੀਂ ਖੁੱਲਿਆ, ਖੁੱਲ ਗਿਆ। ਤੇ ਹੁਣ ਆਪਾਂ ਇੱਥੋਂ ਚੱਲਾਂਗੇ, ਸਿੱਧਾ ਪਹੁੰਚਾਂਗੇ ਹਾਈਵੇ ਦਿਖਾ ਕੇ ਨੂਰ ਮਹਿਲ ਵੱਲੋਂ ਖੱਬੇ ਮੁੜਾਂਗੇ ਤੇ ਆ ਜਾਏਗਾ ਬਿਲਗਾ। ਇਹ ਰੋਡ ਦੇਖੋ ਬਈ ਕਿੰਨੀ ਚੌੜੀ ਲੁਧਿਆਣਾ ਤੋਂ ਜਲੰਧਰ ਰੋਡ ਹੈ, ਪੂਰਾ ਹਾਈਵੇ ਬਣਿਆ ਹੋਇਆ, ਸ਼ਾਨਦਾਰ ਹਾਈਵੇ ਬਣਿਆ ਹੋਇਆ ਬਾਈ। ਗੱਡੀ ਚਲਾ ਕੇ ਨਜ਼ਾਰੇ ਆ ਜਾਂਦੇ ਆ, ਪਰ ਗੱਡੀ ਤੇਜ਼ ਨਾ ਚਲਾਇਆ ਕਰੋ ਵੀਰੋ, ਗੱਡੀ ਚਲਾਇਆ ਕਰੋ ਹੌਲੀ। ਬਿਲਕੁਲ ਜੋ ਪਰਿਸਥਿਤੀਆਂ ਲਿਖੀਆਂ ਹੋਈਆਂ ਰੋਡ ਤੇ, ਜੋ ਉੱਥੇ ਦੀ ਕੰਡੀਸ਼ਨਾਂ ਨੇ, ਉਨੀ ਸਪੀਡ ਤੇ ਚਲਾਇਆ ਕਰੋ। ਇੱਕ ਤੁਹਾਨੂੰ ਚੀਜ਼ ਹੋਰ ਦਿਖਾ ਦੇਣਾ, ਇਹ ਸਤਲੁਜ ਦਰਿਆ ਹੈ ਬਾਈ। ਇੱਥੇ ਦੇਖੋ ਲੋਕਾਂ ਨੇ ਇਕੱਠ ਕੀਤਾ ਹੋਇਆ, ਗੰਦ ਸਿੱਟ ਰਹੇ ਨੇ ਦਰਿਆ 'ਚ। ਕਿੱਡੀ ਗਲਤ ਚੀਜ਼ ਹੈ ਇਹ। ਜੋ ਪੂਜਾ ਪਾਠ ਕਰਦੇ ਨੇ, ਸਾਰਾ ਨਾਰੀਅਲ ਵਗੈਰਾ ਸਾਰਾ ਦਰਿਆ ਸਿੱਟ ਰਹੇ ਨੇ। ਇਸ ਚੀਜ਼ ਤੋਂ ਪਰਹੇਜ਼ ਕਰੋ ਭਾਈ, ਬਹੁਤ ਪੋਲੂਸ਼ਨ, ਬਹੁਤ ਖਰਾਬ ਹੋ ਰਿਹਾ ਵਾਤਾਵਰਣ। ਕਿੰਨੇ ਲਿਫਾਫੇ, ਕਿੰਨਾ ਗੰਦ ਦੇਖੋ, ਕਦੋਂ ਸੁਧਰਨਗੇ ਲੋਕ, ਆਪਣੇ ਸਮਝ ਤੋਂ ਬਾਹਰ ਹੈ। ਮੈਂ ਵੀਡੀਓ ਰਾਹੀਂ ਥੋੜਾ ਲੋਕਾਂ ਨੂੰ ਕਹਿਣਾ ਚਾਹੁੰਦਾ ਭਾਈ, ਥੋੜਾ ਸੁਧਰੋ, ਆਪਣੇ ਦੇਸ਼ ਬਾਰੇ ਸੋਚੋ। ਮੈਂ ਯੂਰਪ ਹੋ ਕੇ ਆਇਆ ਪਿੱਛੇ, ਬਹੁਤ ਸਾਫ਼ ਸੁਥਰਾ ਸੀ, ਦਿਲ ਖੁਸ਼ ਹੋ ਗਿਆ ਜਾ ਕੇ। ਜਦੋਂ ਮੌਕਾ ਮਿਲੇ ਸੀਰੀਜ਼ ਦੇਖਿਓ ਤੇ ਜਦੋਂ ਮੌਕਾ ਮਿਲੇ ਯੂਰਪ ਜ਼ਰੂਰ ਜਾਇਓ। ਤੇ ਆਨੇ ਹੁਣ ਵੀਡੀਓ 'ਚ।
ਆ ਦੇਖੋ ਬਈ, ਪੂਰਾ ਪੁਲ ਪਾਰ ਹੋ ਗਿਆ ਸਤਲੁਜ ਦਰਿਆ ਵਾਲਾ। ਪਿੱਛੇ ਲੋਕਾਂ ਨੇ ਕਾਫੀ ਗੰਦ ਪਾਇਆ ਸੀ, ਤੁਹਾਨੂੰ ਮੈਂ ਦਿਖਾਇਆ ਹੀ ਹੈ। ਤੇ ਅੱਗੇ ਹੁਣ ਦੇਖਦੇ ਹਾਂ ਕੀ ਮਾਹੌਲ ਚੱਲ ਰਿਹਾ। ਸਾਫ ਸੁਥਰੀ ਜਿਹੀ ਰੋਡ ਹੈ, ਹਾਈਵੇ, ਕਿਉਂਕਿ ਦਿੱਲੀ ਤੋਂ ਲੈ ਕੇ ਅੰਮ੍ਰਿਤਸਰ ਤੱਕ ਇਹੀ ਹਾਈਵੇ ਜਾਂਦਾ ਹੈ। ਤਾਂ ਮਿੱਤਰੋ, ਹਾਈਵੇ ਤੋਂ ਖੱਬੇ ਨੂੰ ਆਪਾਂ ਥੱਲੇ ਨੂੰ ਉਤਰਨਾ ਹੈ, ਥੱਲੇ ਉਤਰ ਕੇ ਫੇਰ ਆਪਾਂ ਮੁੜਨਾ ਹੈ ਲੈਫਟ। ਲੋਕੇਸ਼ਨ ਦੱਸ ਰਹੀ ਹੈ ਕਿ ਮੈਂ ਰਾਈਟ ਨੂੰ ਮੁੜਨਾ, ਚਲੋ ਜਾ ਕੇ ਪਤਾ ਲੱਗੇਗਾ। ਜਲੰਧਰ ਹਾਈਵੇ ਤੋਂ ਲੈਫਟ ਫਿਲੌਰ ਤੋਂ ਖੱਬੇ ਉਤਰਨਾ ਹੈ ਥੱਲੇ। ਸ਼ਾਇਦ ਵਾਪਸੀ ਯੂ ਟਰਨ ਲੈਣਾ ਪੈਣਾ, ਥੋੜਾ ਜਿਹਾ ਗਲਤ ਜਿਹਾ ਹੋ ਗਿਆ ਕੰਮ, ਚਲੋ ਕੋਈ ਗੱਲ ਨਹੀਂ, ਇੰਨਾ ਕੁ ਚੱਲਦਾ ਰਹਿੰਦਾ ਹੈ। ਇਹ ਪੁਲ ਥੱਲੋਂ ਲਵਾਂਗੇ ਹੁਣ ਸੱਜੇ, ਯੂ ਟਰਨ ਲੈ ਕੇ ਫੇਰ ਮੁੜਾਂਗੇ ਸੱਜੇ ਤਾਂ ਆਊਗਾ। ਪਹਿਲਾ ਮੋੜ ਸੀ, ਥੋੜੀ ਜਿਹੀ ਗਲਤੀ ਹੋ ਗਈ, ਵੀਡੀਓ ਬਣਾਉਣ ਦੇ ਚੱਕਰ 'ਚ ਮੈਂ ਧਿਆਨ ਨਹੀਂ ਦੇ ਪਾਇਆ ਤੇ ਇੱਕ ਮੋੜ ਮੈਂ ਅੱਗੇ ਆ ਗਿਆ। ਫਿਲੌਰ ਦੇ ਪੁਲ ਤੋਂ ਪਹਿਲਾਂ ਹੀ ਮੁੜਨਾ ਹੈ ਖੱਬੇ। ਆ ਪੁਲ ਥੱਲੇ ਪੁਲਿਸ ਵਾਲੇ ਖੜੇ ਆ ਬਾਈ, ਚੈਕਿੰਗਾਂ ਵਗੈਰਾ ਹੋ ਰਹੀਆਂ ਨੇ ਵਧੀਆ ਤਰੀਕੇ ਨਾਲ। ਚਲੋ ਜ਼ਰੂਰੀ ਹੈ ਵੀ, ਗਲਤ ਬੰਦੇ ਤੇ ਗਲਤ ਚੀਜ਼ਾਂ ਸ਼ਹਿਰ 'ਚ ਨਹੀਂ ਹੋਣੀਆਂ ਚਾਹੀਦੀਆਂ। ਆ ਮੁੜ ਗਿਆ ਜੀ ਮੈਂ ਰਾਈਟ, ਇੱਥੋਂ ਦੀ ਫੇਰ ਮੁੜਾਂਗਾ ਰਾਈਟ ਤਾਂ ਆਊਗੀ ਬਿਲਗੇ ਵਾਲੀ ਰੋਡ, ਜਿਹੜੀ ਕਿ ਨੂਰ ਮਹਿਲ ਰੋਡ ਹੈ। ਲੋ ਜੀ, ਆ ਗਿਆ ਪਿੰਡਾਂ ਵਾਲਾ ਮਾਹੌਲ, ਕਸਬਿਆਂ ਵਾਲਾ ਮਾਹੌਲ। ਆ ਫਾਟਕ ਪਾਰ ਕਰਾਂਗੇ, ਜਲਦੀ ਲੰਘ ਜਾਈਏ, ਕਿਤੇ ਫਾਟਕ ਹੀ ਨਾ ਬੰਦ ਹੋ ਜਾਏ। ਕਈ ਵਾਰੀ ਫਾਟਕ ਬੰਦ ਹੁੰਦੇ ਨੇ, ਕਿੰਨੀ ਕਿੰਨੀ ਦੇਰ ਫਿਰ ਖੁੱਲਦੇ ਨਹੀਂ। ਸਾਡੇ ਨਾਲ ਹਮੇਸ਼ਾ ਇਹੀ ਹੁੰਦਾ, ਫਾਟਕ ਹੋ ਜਾਂਦਾ ਬੰਦ, ਮੁੜ ਕੇ ਖੁੱਲਦਾ ਨਹੀਂ, ਬੈਠੇ ਰਹੋ। ਤੇ ਆਹ ਰੇਲਵੇ ਲਾਈਨ ਪਾਰ ਕਰ ਲਈ ਹੈ ਜੀ, ਹੁਣ ਆਪਾਂ ਤੁਰ ਪਿਆ ਗੁਰਦੁਆਰਾ ਸਾਹਿਬ ਵੱਲ ਨੂੰ। ਹਾਈਵੇ ਤੋਂ ਨਿਕਲਦਿਆਂ ਸਾਰੇ ਮਾਹੌਲ ਬਦਲ ਗਿਆ ਬਿਲਕੁਲ, ਛੋਟੀ ਛੋਟੀ ਦੁਕਾਨਾਂ, ਕੱਚੀਆਂ ਰੋਡਾਂ। ਤੇ ਕਈ ਵਾਰੀ ਹੁੰਦਾ ਕਿ ਇਹ ਸ਼ੁਰੂ ਸ਼ੁਰੂ 'ਚ ਹੀ ਰੋਡਾਂ ਖਰਾਬ ਹੁੰਦੀਆਂ, ਅੱਗੇ ਜਾ ਕੇ ਸੜਕਾਂ ਸਾਰੀਆਂ ਵਧੀਆ ਹੋ ਜਾਣਗੀਆਂ, ਕਿਉਂਕਿ ਪੰਜਾਬ ਦੇ ਵਿੱਚ ਫਿਲਹਾਲ ਸੜਕਾਂ ਸਾਰੀਆਂ ਵਧੀਆ ਨੇ, ਕੋਈ ਦਿੱਕਤ ਨਹੀਂ। ਹੜ੍ਹ ਆਏ ਸੀ ਤੇ ਕਈ ਜਗ੍ਹਾ ਸੜਕਾਂ ਟੁੱਟ ਵੀ ਗਈਆਂ, ਉਹ ਚਲੋ ਉਹ ਵੀ ਬਣ ਜਾਣਗੀਆਂ, ਕੋਈ ਗੱਲ ਨਹੀਂ। ਆ ਆ ਗਿਆ ਫਿਲੌਰ ਦਾ ਬਾਜ਼ਾਰ ਛੋਟਾ ਜਿਹਾ, ਤੇ ਖੱਬੇ ਪਾਸੇ ਵੀ ਗੁਰਦੁਆਰਾ ਸਾਹਿਬ ਨਾ, ਦੇਖੋ ਗੁਰਦੁਆਰਾ ਬੌਲੀ ਸਾਹਿਬ ਪਾਤਸ਼ਾਹੀ 6ਵੀਂ ਫਿਲੌਰ। ਆ ਫਿਲੌਰ 'ਚ ਵੀ ਗੁਰਦੁਆਰਾ ਸਾਹਿਬ ਹਨ। ਤੇ ਗੁਰਦੁਆਰਾ ਦੇਖੋ ਪੰਜਾਬ 'ਚ ਹਰ ਜਗ੍ਹਾ ਤੇ ਹੋਣੇ ਵੀ ਚਾਹੀਦੇ ਨੇ, ਗੁਰੂਆਂ ਪੀਰਾਂ ਦੀ ਧਰਤੀ ਹੈ। ਆ ਦੇਖ ਲਓ, ਅੱਜ ਦੁਸ਼ਹਿਰੇ ਦਾ ਦਿਨ ਹੈ, ਥੋੜੀ ਰੌਣਕਾਂ ਹੈਗੀਆਂ ਬਾਜ਼ਾਰ 'ਚ। ਹਾਈਵੇ ਤੋਂ ਆਪਾਂ ਜਦੋਂ ਮੁੜਨਾ ਹੈ ਖੱਬੇ, ਰੇਲਵੇ ਫਾਟਕ ਪਾਰ ਕਰਕੇ ਬਿਲਕੁਲ ਸਿੱਧਾ ਨਿਕਲਣਾ ਹੈ। ਵੀ ਰੋਡ ਦੇਖੋ ਕਿੰਨੀ ਵਧੀਆ।
ਗੰਨਾ ਪਿੰਡ।
ਲੋ ਜੀ, ਪਿੰਡ ਦਾ ਨਾਮ ਹੈ ਗੰਨਾ। ਮਜ਼ਾ ਆ ਗਿਆ ਨਾਮ ਸੁਣ ਕੇ। ਹੁਣ ਗੰਨੇ ਪਿੰਡ ਚੋਂ ਲੰਘਦੇ ਆਪਾਂ, ਰਾਹ 'ਚ ਕੋਈ ਗੰਨੇ ਦਾ ਘਾਣਾ ਹੋਇਆ ਤਾਂ ਤੁਹਾਨੂੰ ਉਹ ਵੀ ਦਿਖਾਊਂਗਾ, ਜਿੱਥੋਂ ਗੁੜ ਨਿਕਲਦਾ। ਦੇਖੋ ਪਿੰਡਾਂ ਦੀ ਰੋਡਾਂ ਕਿੰਨੀਆਂ ਵਧੀਆ, ਕਸਬੇ ਦੀਆਂ ਰੋਡਾਂ, ਪਿੰਡਾਂ ਦੀ ਰੋਡਾਂ ਸਾਰੀਆਂ ਵਧੀਆ ਨੇ। ਭਾਈ ਪੰਜਾਬ ਦੀ ਯਾਦ ਆ ਗਈ ਹੋਣੀ ਤੁਹਾਨੂੰ ਜਿਹੜੇ ਬਾਹਰ ਬੈਠੇ ਹੋ, ਦੇਖ ਲਓ ਇਹ ਪੰਜਾਬ ਦਾ ਮਾਹੌਲ ਚੱਲ ਰਿਹਾ। ਇੰਨੇ ਹੜ੍ਹ ਆਏ, ਇੰਨਾ ਨੁਕਸਾਨ ਹੋਇਆ, ਫਿਰ ਪੰਜਾਬ ਕਾਇਮ ਦਾ ਕਾਇਮ ਹੈ। ਜੇ ਕੋਈ ਹੋਰ ਸਟੇਟ ਹੁੰਦੀ ਤਾਂ ਹੁਣ ਨੂੰ ਕੰਮ ਹੋ ਗਿਆ ਸੀ ਉਹਦਾ। ਸੇਵਾ ਵੀ ਬਥੇਰੀ ਕੀਤੀ ਲੋਕਾਂ ਨੇ ਵੀ ਹੜ੍ਹਾਂ 'ਚ, ਬਹੁਤ ਸੇਵਾ ਕੀਤੀ, ਬਹੁਤ ਜ਼ਿਆਦਾ ਸੇਵਾ ਕੀਤੀ, ਤਾਂ ਜਾ ਕੇ ਪੰਜਾਬ ਪੂਰਾ ਦਾ ਪੂਰਾ ਦੁਬਾਰਾ ਸਟੈਂਡ ਹੋ ਗਿਆ। ਲੋ ਵੀ ਮਿੱਤਰੋ, ਆ ਗਏ ਆਪਾਂ ਪਿੰਡਾਂ ਵਾਲੀ ਰੋਡ ਤੇ। ਦੇਖੋ ਕਿੰਨਾ ਵਧੀਆ ਵਿਊ ਨਜ਼ਰ ਆ ਰਿਹਾ ਸਾਹਮਣੇ। ਚੌੜਾਈ ਘੱਟ ਹੈ ਰੋਡ ਦੀ, ਦੋ ਗੱਡੀਆਂ ਲੰਘਦੀਆਂ ਮਸਾਂ। ਤੇ ਸੱਜੇ ਪਾਸੇ ਖੇਤ ਹੈ, ਪੂਰੀ ਫਸਲਾਂ ਫੁਸਲਾਂ ਚੱਲ ਰਹੀਆਂ ਪੱਕੀਆਂ ਹੋਈਆਂ ਵਧੀਆ। ਤੇ ਆ ਮੱਝਾਂ ਵਗੈਰਾ ਬੰਨੀਆਂ, ਦੇਖੋ ਪੂਰਾ ਮਾਹੌਲ ਪਿੰਡਾਂ ਵਾਲਾ ਆ ਗਿਆ। ਇੱਥੋਂ ਦੀ ਗੁਰਦੁਆਰਾ ਸਾਹਿਬ ਰਸਤਾ ਰਹਿ ਗਿਆ ਸਿਰਫ 15 ਕੁ ਮਿੰਟ ਦਾ।
ਤੇ 15 ਮਿੰਟ ਬਾਅਦ ਆਪਾਂ ਪਹੁੰਚ ਜਾਣਾ ਗੁਰਦੁਆਰਾ ਸਾਹਿਬ ਤੇ ਫੇਰ ਕਰਾਉਂਦੇ ਹਾਂ ਤੁਹਾਨੂੰ ਦਰਸ਼ਨ। ਵੀਡੀਓ ਐਂਡ ਤੱਕ ਦੇਖਿਆ ਕਰੋ ਤਾਂ ਜੋ ਤੁਹਾਨੂੰ ਪੂਰੇ ਦਰਸ਼ਨ ਹੋਣ ਤੇ ਕੱਲੀ ਕੱਲੀ ਚੀਜ਼ ਦਾ ਪਤਾ ਲੱਗੇ, ਅਗਲੀ ਵੀਡੀਓ ਬਣਾਉਣ ਦਾ ਹੌਸਲਾ ਮਿਲ ਜਾਂਦਾ ਹੈ ਥੋੜਾ ਜਿਹਾ। ਤੇ ਹੁਣ ਲਗਾਤਾਰ ਵੀਡੀਓਜ਼ ਆਉਣਗੀਆਂ, ਤੁਹਾਨੂੰ ਗੁਰਦੁਆਰਾ ਸਾਹਿਬ ਦੇ ਵਲੌਗ ਪਾਵਾਂਗਾ, ਚੈਨਲ 'ਚ ਪਰਮਾਨੈਂਟ ਬਣੇ ਰਹੋ। ਤੇ ਹਰਿਆਲੀ ਬਹੁਤ ਜ਼ਿਆਦਾ ਹੋਈ ਪਈ ਹੈ ਕਿਉਂਕਿ ਬਾਰਿਸ਼ਾਂ ਦਾ ਮੌਸਮ ਸੀ, ਜਿਹਦੇ ਕਰਕੇ ਕੱਲਾ ਕੱਲਾ ਦਰਖਤ ਬਿਲਕੁਲ ਹਰਾ ਹੋਇਆ ਪਿਆ। ਇਹ ਕੋਈ ਪਿੰਡ ਆ ਗਿਆ ਜੀ, ਛੋਟਾ ਜਿਹਾ ਪਿੰਡ ਹੈ ਕੋਈ ਆ, ਪ੍ਰਤਾਪਪੁਰਾ ਪਿੰਡ ਦਾ ਨਾਮ ਹੈ ਪ੍ਰਤਾਪਪੁਰਾ। ਇੱਥੇ ਦੇਖ ਲਓ ਛੋਟੀਆਂ ਛੋਟੀਆਂ ਦੁਕਾਨਾਂ, ਇੱਥੇ ਕੁਛ ਨਹੀਂ ਹੁੰਦਾ ਸੀ ਕਿਸੇ ਟਾਈਮ। ਅਸੀਂ ਅੱਜ ਤੋਂ ਕਈ ਸਾਲ ਪਹਿਲਾਂ ਇੱਧਰ ਆਏ ਸੀ, ਬਿਲਕੁਲ ਖਾਲੀ ਸੀਗਾ ਰਸਤਾ ਇਹ। ਹੁਣ ਦੁਕਾਨਾਂ ਖੁੱਲ ਗਈਆਂ ਤੇ ਰਾਹ ਪੂਰੇ ਜ਼ਬਰਦਸਤ ਹੋ ਗਏ। ਤੇ ਲੋ ਵੀਰੋ ਤੇ ਭੈਣੋ, ਪਹੁੰਚ ਗਿਆ ਮੈਂ ਬਿਲਗੇ। ਆ ਲੱਗਾ ਬੋਰਡ ਦੇਖੋ ਬਿਲਗੇ ਦਾ, ਬਿਲਗਾ ਪਿੰਡ ਆ ਗਿਆ, ਪਿੰਡ ਕਹਿ ਲਓ ਕਸਬਾ ਕਹਿ ਲਓ। ਤੇ ਆਪਾਂ ਹੁਣ ਇਧਰੋਂ ਮੁੜਾਂਗੇ ਖੱਬੇ, ਜੋ ਕਿ ਗੂਗਲ ਦੇਵ ਜੀ ਸਾਨੂੰ ਕਹਿ ਰਹੇ ਨੇ ਵੀ ਖੱਬੇ ਮੁੜੋ। ਆਹ ਲੈਫਟ ਸਾਈਡ ਤੇ ਮੁੜਾਂਗੇ ਤੇ ਇੱਧਰ ਆ ਜਾਊਗਾ ਹੁਣ ਗੁਰਦੁਆਰਾ ਸਾਹਿਬ ਦਾ ਰੋਡ। ਇੱਥੋਂ ਦੀ 8 ਮਿੰਟ ਦਾ ਰਾਹ ਹੈ ਗੁਰਦੁਆਰਾ ਸਾਹਿਬ ਜਾਣ ਦਾ। ਤੇ ਮੁੜਦਿਆਂ ਸਾਰ ਭਾਈ ਹੋਰ ਵਧੀਆ ਰੋਡ ਆ ਗਈ। ਆ ਮੋਵਾਈ ਪਿੰਡ ਆ ਗਿਆ, ਮੋਵਾਈ। ਪੰਜਾਬ ਦੀ ਧਰਤੀ ਦਾ ਬਾਈ ਪੰਜਾਬ ਦੀ ਹੈ, ਇਹਦੇ ਵਰਗੀ ਧਰਤੀ ਤਾਂ ਮਿਲਣੀ ਨਹੀਂ ਤੁਹਾਨੂੰ ਕਿੱਥੇ। ਇੱਥੇ ਵਰਗੀ ਹਰਿਆਲੀ, ਇੱਥੇ ਵਰਗੀ ਖੇਤੀ, ਇੱਥੇ ਵਰਗੀ ਖੁਸ਼ਹਾਲੀ ਇਹ ਕਿੱਥੇ ਮਿਲੇਗੀ ਤੁਹਾਨੂੰ? ਕਿਤੇ ਵੀ ਨਹੀਂ ਮਿਲਣੀ ਜੀ, ਪੂਰੀ ਦੁਨੀਆ ਘੁੰਮ ਲਓ ਭਾਵੇਂ, ਇਹ ਪੰਜਾਬ 'ਚ ਹੀ ਮਿਲਣੀ ਹੈ। ਇਹ ਬਿਲਕੁਲ ਆਪਾਂ ਠੇਠ ਪਿੰਡਾਂ ਦੇ ਵਿੱਚ ਦੀ ਲੰਘ ਰਹੇ ਹਾਂ, ਸੱਜੇ ਖੱਬੇ ਪੂਰਾ ਪਿੰਡਾਂ ਵਾਲਾ ਮਾਹੌਲ ਹੈ। ਜੇ ਤੁਸੀਂ ਕਿਤੇ ਬਾਹਰ ਹੋ, ਕਿਸੇ ਵੱਡੇ ਸ਼ਹਿਰ 'ਚ ਰਹਿ ਰਹੇ ਹੋ ਦੁਨੀਆ 'ਚ, ਪੰਜਾਬ ਤੋਂ ਬਾਹਰ ਜਾਂ ਇੰਡੀਆ ਤੋਂ ਬਾਹਰ, ਤੇ ਤੁਹਾਨੂੰ ਤੁਹਾਡੇ ਪਿੰਡਾਂ ਦੀ ਯਾਦ ਕਰਾ ਦਈਏ, ਤੁਹਾਡੀ ਯਾਦ ਤਾਜ਼ਾ ਕਰਾ ਦਈਏ। ਤੇ ਲੋ ਜੀ ਫਾਟਕ ਨੰਬਰ 3 ਆ ਗਿਆ ਜੀ। ਘਰੋਂ ਤੁਰੇ ਹਾਂ ਹਲੇ ਘੰਟਾ ਪੂਰਾ ਹੋਇਆ ਮਸਾਂ ਤੇ 3 ਫਾਟਕ ਆ ਗਏ। ਇਹ ਪਿੰਡਾਂ ਵਾਲਾ ਫਾਟਕ ਹੈ, ਕੋਈ ਪਿੰਡ ਹੈ, ਬਿਲਗਾ ਪਿੰਡ ਆ ਗਿਆ ਜੀ। ਲੋਕ ਗੁਰੂ ਨਾਨਕ ਸਪੋਰਟਸ ਕਲੱਬ ਬਿਲਗਾ ਉਹ ਲਿਖਿਆ। ਤੇ ਮਿੱਤਰੋ ਪਹੁੰਚ ਗਿਆ ਬਿਲਗੇ ਪਿੰਡ। ਦੇਖ ਲਓ ਤੁਸੀਂ ਬਿਲਗਾ ਪਿੰਡ ਕਿੰਨਾ ਸਾਫ਼ ਸੁਥਰਾ। ਫਾਟਕ ਕਰ ਲਿਆ ਪਾਰ, ਹੁਣ ਆਪਾਂ ਪਹੁੰਚਣ ਲੱਗੇ ਹਾਂ ਗੁਰਦੁਆਰਾ ਸਾਹਿਬ। ਮੇਰੇ ਖਿਆਲ ਨਾਲ 2-4 ਮਿੰਟ ਦਾ ਹੀ ਰਾਹ ਰਹਿ ਗਿਆ ਹੋਣਾ, 4 ਮਿੰਟ ਰਹਿ ਗਏ ਜੀ ਬਸ। ਗੁਰਦੁਆਰਾ ਸਾਹਿਬ ਇਹੀ ਸੜਕ ਜਾਊਗੀ ਸਿੱਧੀ, ਜਿੱਧਰ ਨੂੰ ਸੜਕ ਮੁੜੀ ਜਾਏਗੀ ਆਪਾਂ ਉੱਧਰ ਨੂੰ ਮੁੜੀ ਜਾਣਾ। ਕੋਈ ਆਪਣੀ ਹੁਸ਼ਿਆਰੀ ਨਹੀਂ ਕਰਨੀ, ਸਿੱਧਾ ਤੁਰੀ ਜਾਓ, ਗੁਰਦੁਆਰਾ ਸਾਹਿਬ ਪਹੁੰਚ ਜਾਓਗੇ। ਵੀਡੀਓ ਪੂਰੀ ਦੇਖਿਆ ਕਰੋ, ਬਹੁਤ ਮਿਹਨਤ ਲੱਗਦੀ ਹੈ, ਪੂਰੇ ਦਿਲ ਨਾਲ ਵੀਡੀਓ ਬਣਾਈ, ਅੰਤ ਤੱਕ ਦੇਖਿਆ ਕਰੋ ਵੀਡੀਓ। ਕੋਸ਼ਿਸ਼ ਕਰੀਦੀ ਕੱਲੀ ਕੱਲੀ ਚੀਜ਼ ਦਿਖਾਈਏ, ਕੱਲੀ ਗੁਰਦੁਆਰਾ ਸਾਹਿਬ ਦੀ ਨਾ ਦਿਖਾ ਕੇ ਤੁਹਾਨੂੰ ਸਾਰੇ ਰਾਹ ਦੀ ਵੀਡੀਓ ਦਿਖਾਈਏ। ਵੀਡੀਓ 'ਚ ਜਿੰਨਾ ਕੁਝ ਆਪਾਂ ਪਾ ਸਕਦੇ ਹਾਂ ਰਸਤੇ ਦਾ ਜਾਂ ਜੋ ਵੀ ਹੈ ਸਾਰਾ ਦਿਖਾਈਏ ਤੁਹਾਨੂੰ, ਇਹ ਕੋਸ਼ਿਸ਼ ਕਰੀਦੀ ਹੈ। ਕਿਉਂਕਿ ਕੱਲੀ ਗੁਰਦੁਆਰਾ ਸਾਹਿਬ ਦੀ ਵੀਡੀਓ ਬਥੇਰੀਆਂ ਮਿਲ ਜਾਣਗੀਆਂ ਤੁਹਾਨੂੰ, ਬਟ ਡਿਟੇਲਿੰਗ ਵੀਡੀਓ ਤੁਹਾਨੂੰ ਘੱਟ ਮਿਲਣਗੀਆਂ। ਇਹਨੂੰ ਕਹਿੰਦੇ ਨੇ ਡਿਟੇਲਿੰਗ ਵੀਡੀਓ, ਕੱਲੀ ਕੱਲੀ ਡਿਟੇਲ ਦਿਖਾਉਂਦੇ ਹਾਂ ਤੁਹਾਨੂੰ। ਤੇ ਸੋਚੋ ਕਿੰਨੀ ਮਿਹਨਤ ਲੱਗਦੀ ਹੋਏਗੀ। ਉਹ ਬੱਸ ਤੇ ਵੀ ਲਿਖਿਆ ਮਿਹਨਤ ਮੇਰੀ ਤੇ ਰਹਿਮਤ ਤੇਰੀ। ਧਿਆਨ ਰੱਖਿਓ ਮਿੱਤਰੋ, ਮਿਹਨਤ ਮੇਰੀ ਹੋਊਗੀ ਤੇ ਰਹਿਮਤ ਤੁਹਾਡੀ ਹੋਊਗੀ। ਆ ਗਿਆ ਭਾਈ ਬਿਲਗੇ ਦਾ ਦੇਖੋ ਬੋਰਡ ਆ ਗਿਆ, ਆਮ ਆਦਮੀ ਕਲੀਨਿਕ, ਥੱਲੇ ਲਿਖਿਆ ਬਿਲਗਾ। ਜੇ ਕਿਸੇ ਮੇਰੇ ਵੀਰ, ਮੇਰੇ ਭੈਣ, ਮੇਰੇ ਮਿੱਤਰ ਨੂੰ ਜੇ ਟਰੈਵਲ ਵਲੌਗ ਦੇਖਣ ਦਾ ਸ਼ੌਕ ਹੋਵੇ ਤਾਂ ਉਹ ਤੁਸੀਂ ਮੇਰਾ ਚੈਨਲ ਦੇਖ ਸਕਦੇ ਹੋ, ਉਹ ਮੈਂ ਲਿੰਕ ਪਾਇਆ ਹੋਇਆ ਥੱਲੇ, ਦੇਖ ਲਿਓ। ਆ ਗਿਆ ਵੀ ਬਿਲਗੇ ਦਾ ਛੋਟਾ ਜਿਹਾ ਬਾਜ਼ਾਰ। ਜਦੋਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਇੱਥੇ ਆਏ ਸੀ ਉਦੋਂ ਸਿਰਫ ਕੱਚੇ 7 ਮਕਾਨ ਹੁੰਦੇ ਸੀ ਇੱਥੇ। ਇਤਿਹਾਸ ਉੱਥੇ ਲਿਖਿਆ ਹੈ, ਮੈਂ ਤੁਹਾਨੂੰ ਸਾਰਾ ਪੜ੍ਹ ਕੇ ਕੱਲਾ ਕੱਲਾ ਉੱਥੇ ਦੱਸਾਂਗਾ। ਪੂਰੇ ਸ਼ਹਿਰ ਦੇ ਵਿੱਚ ਦੀ ਆਪਾਂ ਲੰਘ ਰਹੇ ਹਾਂ, ਛੋਟਾ ਜਿਹਾ ਪਿੰਡ ਹੈ, ਕਸਬਾ ਹੈ, ਸ਼ਹਿਰ ਹੈ, ਜੋ ਵੀ ਹੈ ਚਲੋ, ਬਟ ਹੁਣ ਤਾਂ ਦੇਖਣ ਨੂੰ ਸ਼ਹਿਰ ਹੀ ਲੱਗ ਰਿਹਾ।
ਇਹ ਆ ਗਈ ਵੀ ਪਹਿਲੀ ਮੋੜ ਗੁਰਦੁਆਰਾ ਸਾਹਿਬ ਵੱਲ ਦੀ। ਬਰੀਕ ਬਰੀਕ ਰਸਤੇ ਨੇ, ਬਿਲਕੁਲ ਸੰਕਰੇ ਸੰਕਰੇ। ਦੇਖਦੇ ਹਾਂ ਅੱਗੇ ਜਾ ਕੇ ਕੀ ਮਾਹੌਲ ਬਣਦਾ। ਫਿਲਹਾਲ ਤਾਂ ਸੜਕ ਦੀ ਕਾਫੀ ਚੌੜਾਈ ਘਟ ਗਈ। ਇਧਰੋਂ ਮੁੜਾਂਗੇ ਸੱਜੇ, ਪਰ ਕੋਈ ਰਾਹ ਤਾਂ ਨਜ਼ਰ ਆ ਨਹੀਂ ਰਿਹਾ। ਅੱਗੇ ਜਾ ਕੇ, ਅੱਗੇ ਜੇ ਕਿਤੇ ਕੋਈ ਬੰਦਾ ਬੱਸ 'ਚ ਆ ਗਿਆ ਤੇ ਉਹ ਫਸ ਜਾਏਗਾ। ਧਿਆਨ ਰੱਖਿਓ, ਬੱਸ ਦੀ ਸਰਵਿਸ ਉਨੀ ਖਾਸ ਹੈ ਨਹੀਂ। ਇੱਕ ਘੰਟੇ ਤੋਂ ਤੁਰ ਰਿਹਾ, ਕੋਈ ਬੱਸ ਇੱਕ ਵੀ ਨਜ਼ਰ ਨਹੀਂ ਆਈ। ਇਹ ਆਪਣੀ ਗੱਡੀ ਤੇ, ਆਪਣੇ ਬਾਈਕ ਤੇ ਜਾਂ ਟੈਕਸੀ ਤੇ ਹੀ ਆ ਸਕਦੇ ਹੋ ਤੁਸੀਂ। ਗੂਗਲ ਵੀ ਕਨਫਿਊਜ਼ ਚੱਲ ਰਿਹਾ ਇਸ ਟਾਈਮ, ਸੱਜੇ ਖੱਬੇ, ਕਦੀ ਸੱਜੇ ਕਰਦਾ, ਕਦੀ ਖੱਬੇ। ਵੀਰੋ, ਗੇਟ ਆ ਗਿਆ ਗੁਰਦੁਆਰੇ ਸਾਹਿਬ ਦਾ। ਇੱਥੋਂ ਦੀ ਹੁਣ ਗੁਰਦੁਆਰਾ ਸਾਹਿਬ ਦਾ ਰਾਹ ਨਿਕਲੂਗਾ ਸਿੱਧਾ। ਤੇ ਹੁਣ ਚੱਲਦੇ ਹਾਂ, ਮਿਲਦੇ ਹਾਂ ਤੁਹਾਨੂੰ ਗੁਰਦੁਆਰਾ ਸਾਹਿਬ। ਜਿੰਨੀ ਵੀ ਹੋ ਸਕ ਰਹੀ ਹੈ ਪੋਸੀਬਿਲਿਟੀ, ਉਨੀ ਕੁ ਵੀਡੀਓ ਮੈਂ ਬਣਾਉਣ ਦੀ ਕੋਸ਼ਿਸ਼ ਕਰ ਰਿਹਾ। ਸੜਕਾਂ ਬਹੁਤ ਬਰੀਕ ਨੇ, ਗੱਡੀ ਮਸਾਂ ਹੀ ਲੰਘੀ ਹੈ। ਅੱਜ ਛੁੱਟੀ ਹੋਣ ਕਰਕੇ ਲੋਕਾਂ ਦੀ ਗੱਡੀਆਂ ਸਾਰੀਆਂ ਘਰਾਂ ਦੇ ਬਾਹਰ ਖੜੀਆਂ। ਅੱਗੇ ਸਾਡੀ ਗੱਡੀ ਲੱਗਦਾ ਲੰਘਣੀ ਨਹੀਂ। ਭਾਜੀ, ਗੁਰਦੁਆਰਾ ਕਿੱਥੇ ਹੈ? ਗੱਡੀ ਲੰਘੂਗੀ? ਰਾਹ ਹੋ ਗਿਆ ਜੀ ਬਹੁਤ ਜ਼ਿਆਦਾ ਬਰੀਕ। ਉਹ ਅੱਗੇ ਭਾਈ ਸਾਹਿਬ ਨੂੰ ਮੈਂ ਮਾੜਾ ਜਿਹਾ ਪੁੱਛ ਲਿਆ, ਦੇਖੋ ਕਿੰਨੀ ਹੈਲਪ ਕਰਦੇ ਨੇ ਲੋਕ ਪੰਜਾਬ ਦੇ। ਮੈਂ ਮਾੜਾ ਜਿਹਾ ਪੁੱਛ ਲਿਆ ਤੇ ਕਹਿੰਦੇ ਜੀ ਇੱਧਰ ਰਾਹ ਹੈਗਾ, ਪਿੱਛੇ ਪਿੱਛੇ ਆ ਜਾਓ। ਤੇ ਹੁਣ ਆਪਾਂ ਚੱਲੇ ਆ ਇਹਦੇ ਪਿੱਛੇ ਪਿੱਛੇ। ਬਾਕੀ ਗੂਗਲ ਭਾਈ ਸਾਹਿਬ ਵੀ ਦੱਸ ਰਹੇ ਹਨ ਹਲੇ ਵੀ ਇੱਧਰ ਨੂੰ ਹੀ ਜਾਣਾ। ਹੁਣ ਲੱਗਦਾ ਨਹੀਂ ਕਿ ਗੱਡੀ ਲੰਘੂਗੀ। ਭਾਜੀ, ਅੱਗੇ ਗੱਡੀ ਲੱਗੂਗੀ ਕਿ ਇੱਥੇ ਕਿਤੇ ਲਾ ਦਈਏ? ਗੱਡੀ ਲੱਗੂਗੀ ਇੱਥੇ ਕਿਤੇ ਲਾ ਦਈਏ ਜਾਂ
ਗੁਰਦੁਆਰਾ ਸਾਹਿਬ ਜਾਣਾ?
ਗੁਰਦੁਆਰੇ ਜਾਣਾ। ਭਾਈ, ਲੋਕਾਂ ਦੀ ਗੱਡੀਆਂ ਅਸੀਂ ਸਾਰੀਆਂ ਹਟਵਾ ਦਿੱਤੀਆਂ, ਪਰੇਸ਼ਾਨ ਕਰਤਾ ਸਾਰੇ ਪਿੰਡ ਨੂੰ। ਕਰੀਏ ਵੀ ਕੀ? ਦੇਖੋ ਭਾਈ ਸਾਹਿਬ ਹਲੇ ਵੀ ਸਾਡੀ ਵੇਟ ਕਰ ਰਹੇ ਹਨ। ਦੇਖੋ ਕਿੰਨੇ ਲੋਕੀ ਇੱਥੇ ਮਦਦ ਕਰਦੇ ਨੇ, ਹੈਲਪ ਕਰਦੇ ਨੇ। ਮੈਂ ਕਿਹਾ ਗੱਡੀ ਗੁਰਦੁਆਰੇ ਅੰਦਰ ਚਲੀ ਜਾਊਗੀ?
ਇੱਥੋਂ ਲੈਫਟ ਮੋੜ, ਰਾਈਟ ਮੋੜ ਕੇ ਸਿੱਧਾ ਗੁਰਦੁਆਰਾ ਹੀ ਹੈ।
ਪਹਿਲੀ ਮੋੜ।
ਹਾਂਜੀ।
ਠੀਕ ਹੈ ਜੀ, ਸ਼ੁਕਰੀਆ ਜੀ। ਤੇ ਭਾਈ ਇਧਰੋਂ ਮੁੜਨਾ ਹੁਣ ਸੱਜੇ। ਦੇਖ ਲਓ ਤੁਸੀਂ ਕਿੱਦਾਂ ਪਹੁੰਚ ਰਹੇ ਹਾਂ, ਇਦਾਂ ਹੀ ਪਹੁੰਚਣਾ ਤੁਸੀਂ ਵੀ ਜਦੋਂ ਆਣਾ। ਥੋੜਾ ਜਿਹਾ ਹੈ ਔਖਾ, ਬਟ ਚਲੋ ਕੋਈ ਗੱਲ ਨਹੀਂ। ਦਰਸ਼ਨ ਕਰਨੇ ਨਸੀਬਾਂ 'ਚ ਹੁੰਦੇ ਨੇ ਜਿਹਦੇ, ਉਹੀ ਕਰ ਸਕਦਾ ਹੈ, ਤੇ ਔਖੇ ਸੌਖੇ ਨਹੀਂ ਸੋਚੀਦੇ। ਆਪਾਂ ਫੋਰਚੂਨਰ ਗੱਡੀ ਵਾੜ ਲਈ ਤੇ ਫਿਰ ਤਾਂ ਇਹਦਾ ਮਤਲਬ ਸਾਰੀ ਗੱਡੀਆਂ ਵੜ ਜਾਣਗੀਆਂ, ਕੋਈ ਟੈਨਸ਼ਨ ਨਹੀਂ। ਜਦੋਂ ਆਣਾ ਹੋਇਆ ਜਦੋਂ ਮਰਜ਼ੀ ਆ ਜਾਓ ਗੁਰਦੁਆਰੇ। ਭਾਈ ਜੀ ਆ ਰਹੇ ਹਨ, ਦੇਖੋ, ਯਾਨੀ ਗੁਰਦੁਆਰੇ ਵਾਲਾ ਮਾਹੌਲ ਨਜ਼ਰ ਆਣਾ ਸ਼ੁਰੂ ਹੋ ਗਿਆ। ਤੇ ਇੱਥੇ ਪੂਰੀ ਖੁੱਲੀ ਡੁੱਲੀ ਜਗ੍ਹਾ ਮਿਲੂਗੀ ਸਾਨੂੰ ਗੱਡੀ ਲਾਉਣ ਦੀ। ਕੋਈ ਗੱਲ ਨਹੀਂ, ਗੱਡੀ ਪਹੁੰਚ ਗਈ, ਆਪਾਂ ਇੱਦਾਂ ਜਿੱਦਾਂ ਆਈ ਉੱਦਾਂ ਲੈ ਵੀ ਜਾਵਾਂਗੇ, ਕੋਈ ਚੱਕਰ ਨਹੀਂ। ਆ ਲਓ ਭਾਈ, ਇਧਰੋਂ ਮੁੜ ਰਿਹਾ ਹੁਣ ਸੱਜੇ, ਤੇ ਹੁਣ ਉੱਪਰ ਚੜ੍ਹਾਈ ਚੜਾਂਗੇ ਤੇ ਲਾਵਾਂਗੇ ਗੱਡੀ। ਗੂਗਲ ਨੇ ਵੀ ਕਹਿ ਦਿੱਤਾ ਵੀ ਡਨ, ਤੁਸੀਂ ਪਹੁੰਚ ਗਏ। ਤੇ ਇੱਥੇ ਲੱਗ ਗਈ ਹੈ ਭਾਈ ਆਪਣੀ ਗੱਡੀ ਵਧੀਆ ਤਰੀਕੇ ਨਾਲ। ਚਾਰੇ ਪਾਸੇ ਉੱਪਰ ਪਿਆ ਲੈਂਟਰ, ਵਧੀਆ, ਨਾ ਧੁੱਪ ਨਾ ਕੁਛ। ਤੇ ਇੱਥੇ ਦੀਵਾਨ ਵਗੈਰਾ ਸਜਦੇ ਹਨ ਗੁਰਦੁਆਰੇ, ਜਦੋਂ ਪ੍ਰੋਗਰਾਮ ਚੱਲਦੇ ਹਨ ਇੱਥੇ ਦੀਵਾਨ ਸਜਦੇ ਹਨ, ਕਿਉਂਕਿ ਸਟੇਜ ਬਣਿਆ ਪਰਲੇ ਪਾਸੇ। ਤੇ ਹੁਣ ਚੱਲਦਾ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਉੱਥੇ ਜਾ ਕੇ ਤੁਹਾਨੂੰ ਕਰਾਂਦਾ ਦਰਸ਼ਨ। ਉਹ ਪਰਲੇ ਪਾਸੋਂ ਵੀ ਰਾਹ ਹੈਗਾ ਇੱਕ, ਤੇ ਇੱਕ ਰਾਹ ਇੱਧਰ ਦੀ ਵੀ ਹੈ। ਇਸ ਟਾਈਮ ਇਹ ਰਾਹ ਖੁੱਲਾ ਹੋਇਆ, ਸ਼ਾਇਦ ਜਦੋਂ ਕਿਤੇ ਪ੍ਰੋਗਰਾਮ ਚੱਲਦੇ ਹੋਣਗੇ ਉਹ ਰਾਹ ਖੋਲਦੇ ਹੋਣਗੇ। ਚਲੋ ਕੋਈ ਗੱਲ ਨਹੀਂ, ਜਿਹੜਾ ਵੀ ਰਾਹ ਖੁੱਲਾ ਆਪਾਂ ਤੇ ਜਾਣਾ ਹੀ ਹੈ ਵੀ ਗੁਰਦੁਆਰਾ ਸਾਹਿਬ। ਲਓ ਜੀ, ਦਰਸ਼ਨ ਕਰੋ ਜੀ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸਥਾਨ ਦੇ।
ਇੱਥੇ ਦਾ ਜੋ ਇਤਿਹਾਸ ਹੈ, ਤੁਹਾਨੂੰ ਮੈਂ ਸਾਰਾ ਦੱਸਾਂਗਾ ਅੰਦਰ ਜਾ ਕੇ, ਪੜ੍ਹ ਕੇ, ਤਸੱਲੀ ਨਾਲ, ਤਰੀਕੇ ਨਾਲ। ਜੋੜੇ ਉਤਾਰਦੇ ਹਾਂ ਤੇ ਅੰਦਰ ਚੱਲਦੇ ਹਾਂ। ਦਰਸ਼ਨ ਕਰੋ ਜੀ ਨਿਸ਼ਾਨ ਸਾਹਿਬ ਦੇ। ਗੁਰਦੁਆਰਾ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਗੁਰਦੁਆਰਾ ਬਿਲਗੇ ਦੇ ਦਰਸ਼ਨ ਕਰੋ। ਇੱਥੋਂ ਕਰਦਾ ਹਾਂ ਪਰਿਕਰਮਾ ਤੇ ਫਿਰ ਚੱਲਦਾ ਹਾਂ ਅੰਦਰ। ਦੇਖਦੇ ਹਾਂ ਜੇ ਅੰਦਰ ਵੀਡੀਓ ਬਣਾਉਣ ਦੇਣਗੇ ਤੇ ਬਣਾਵਾਂਗੇ, ਜੇ ਨਹੀਂ ਬਣਾਉਣ ਦੇਣਗੇ, ਮਨਾ ਕਰਨਗੇ ਤੇ ਨਹੀਂ ਬਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤੋ, ਤੁਹਾਨੂੰ ਮੈਂ ਥੋੜ੍ਹਾ ਇਤਿਹਾਸ ਦੱਸ ਦਿੰਦਾ ਹਾਂ ਪਿੰਡ ਬਿਲਗੇ ਦਾ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਪਿੰਡ ਮੋਹ ਸਾਹਿਬ ਵਿਖੇ ਮਾਤਾ ਗੰਗਾ ਜੀ ਨੂੰ ਵਿਆਹੁਣ ਜਾਣ ਸਮੇਂ 1646 ਈਸਵੀ ਨੂੰ ਇਸ ਸਥਾਨ ਤੇ ਉਹਨਾਂ ਨੇ ਚਰਨ ਪਾਏ ਸਨ। ਇਹ ਪਿੰਡ ਉਸ ਸਮੇਂ ਕੇਵਲ 7 ਝੋਪੜੀਆਂ ਦਾ ਹੀ ਸੀਮਤ ਸੀ। ਗੁਰੂ ਜੀ ਨੇ ਇਸ਼ਨਾਨ ਕਰਨ ਉਪਰੰਤ ਇੱਥੋਂ ਦੀ ਬਰਾਤ ਜਾਣ ਸਮੇਂ ਇੱਥੇ ਚਰਨ ਪਾਏ ਸਨ। ਇੱਥੇ ਇੱਕ ਖੂਹ ਵੀ ਸਥਾਪਿਤ ਹੈ, ਉਹਦੀ ਵੀ ਤੁਹਾਨੂੰ ਮੈਂ ਦਰਸ਼ਨ ਕਰਾਂਦਾ ਹਾਂ। ਗੁਰੂ ਜੀ ਨੇ ਇਸ਼ਨਾਨ ਕਰਨ ਤੋਂ ਬਾਅਦ ਬਰਾਤ ਦੇ ਬਿਲਗਾ ਤੋਂ ਮੋਹ ਸਾਹਿਬ ਚੱਲਣ ਸਮੇਂ ਆਪਣੇ ਉਤਾਰੇ ਵਸਤਰ ਪਿੰਡ ਨਿਵਾਸੀਆਂ ਦੀ ਬੇਨਤੀ ਤੇ ਸੰਗਤਾਂ ਨੂੰ ਨਿਸ਼ਾਨੀ ਦੇ ਤੌਰ ਤੇ ਬਖਸ਼ਿਸ਼ ਕੀਤੇ ਅਤੇ ਸੇਵਾ ਤੋਂ ਖੁਸ਼ ਹੋ ਕੇ ਝੋਪੜੀਆਂ ਵਿੱਚ ਰਹਿਣ ਵਾਲਿਆਂ ਨੂੰ ਵਧਣ ਫੁੱਲਣ ਦਾ ਆਸ਼ੀਰਵਾਦ ਦਿੱਤਾ, ਜਿਸ ਦੀ ਮਿਸਾਲ ਅੱਜ ਇਹ ਇਲਾਕੇ ਦਾ ਸਭ ਤੋਂ ਵੱਡਾ ਨਗਰ ਹੈ। ਇਸ ਨਗਰ ਦੇ 7 ਦਰਵਾਜ਼ੇ ਹਨ ਅਤੇ ਇਹ ਅਗਾਂਹ ਵੀ ਵੱਧ ਫੁੱਲ ਰਹੇ ਹਨ। ਸਾਧ ਸੰਗਤ ਜੀ, ਸੱਚਖੰਡ ਦੇ ਦਰਸ਼ਨ ਕਰੋ ਜੀ। ਗੇਟ ਬੰਦ ਹੈ, ਲੌਕ ਕੀਤਾ ਹੋਇਆ ਹੈ, ਬਾਹਰੋਂ ਹੀ ਦਰਸ਼ਨ ਕਰੋ। ਮੈਂ ਜਿੰਨੇ ਹੋ ਸਕਣਗੇ ਤੁਹਾਨੂੰ ਦਰਸ਼ਨ ਕਰਾਵਾਂਗਾ ਜੀ।
ਹਰੇ। ਅਮਰ ਥੀਆ ਫਿਰ ਨਾ ਮੂਆ ਕਲ ਕਲੇਸ਼ਾ।
ਸੰਗਤੋ, ਹੁਣ ਚੱਲਦੇ ਹਾਂ ਪਹਿਲੀ ਮੰਜ਼ਿਲ ਤੇ, ਜਿੱਥੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਵਸਤਰ ਪਏ ਹਨ, ਜਿਹੜੇ ਉਹਨਾਂ ਨੇ ਪਿੰਡ ਵਾਲਿਆਂ ਨੂੰ ਦਿੱਤੇ ਸੀ। ਤੇ ਉੱਥੇ ਹੀ ਅਜਾਇਬ ਘਰ ਵੀ ਬਣਿਆ ਹੋਇਆ ਹੈ, ਜਿੱਥੇ ਦਸਾਂ ਗੁਰੂਆਂ ਦੀ ਬਾਣੀ ਦਾ ਉਚਾਰਨ ਕੀਤਾ ਗਿਆ ਹੈ। ਇਹ ਵਸਤਰ ਕਿੰਨੇ ਸਾਲਾਂ ਤੋਂ ਸੰਭਾਲੇ ਹੋਏ ਹਨ, ਇੱਕ ਸਾਲ 'ਚ ਇੱਕ ਵਾਰੀ ਤਾਂ ਹੀ ਦਿਖਾਉਂਦੇ ਹਨ। ਇਹ ਵਸਤਰਾਂ ਨੂੰ ਇੰਨੀ ਸਾਂਭ ਸੰਭਾਲ ਨਾਲ ਰੱਖਿਆ ਗਿਆ, ਦੇਖੋ ਅੱਜ ਤੱਕ ਉੱਦਾਂ ਹੀ ਪਏ ਹਨ ਜਿੱਦਾਂ ਗੁਰੂ ਜੀ ਦੇ ਟਾਈਮ ਤੇ ਸੀ। ਸੰਗਤੋ, ਇਹ ਜਿਹੜੇ ਤੁਹਾਨੂੰ ਮੈਂ ਬਸਤਰਾਂ ਦੇ ਦਰਸ਼ਨ ਕਰਾ ਰਿਹਾ ਹਾਂ, ਇਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਬਸਤਰ ਹਨ। ਸੰਗਤੋ, ਇਹਨਾਂ ਪਵਿੱਤਰ ਦਰਸ਼ਨੀ ਬਸਤਰਾਂ ਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਪਵਿੱਤਰ ਚਰਨ ਛੋਹ ਪ੍ਰਾਪਤ ਹੈ। ਇਹਨਾਂ ਦੇ ਵਿੱਚ ਮੋਲੀ, ਚੋਲਾ, ਜੂੜੀਦਾਰ ਪਜਾਮਾ, ਬਟੂਆ ਸਿਮਰਨੀ ਦੁਸ਼ਾਲਾ, ਚੰਦਨ ਦੀ ਚੌਂਕੀ ਹੈ, ਜਿਸ ਉੱਪਰ ਬੈਠ ਕੇ ਗੁਰੂ ਸਾਹਿਬ ਜੀ ਨੇ ਇਸ਼ਨਾਨ ਕੀਤੇ ਸਨ। ਇਹਨਾਂ ਪਵਿੱਤਰ ਬਸਤਰਾਂ ਦੇ ਖੁੱਲ੍ਹੇ ਦਰਸ਼ਨ ਦੀਦਾਰੇ ਸਾਲਾਨਾ ਦੀਵਾਨ ਵਿੱਚ 20 ਹਾੜ ਜੁਲਾਈ ਨੂੰ ਕਰਾਏ ਜਾਂਦੇ ਹਨ। ਸੰਗਤਾਂ ਦਾ ਪਵਿੱਤਰ ਬਸਤਰਾਂ ਤੇ ਦਰਸ਼ਨਾਂ ਦਾ ਚਾਅ ਠਾਠਾਂ ਮਾਰਦਾ ਇਕੱਠ ਦੇਖਦਾ ਹੀ ਬਣਦਾ ਹੈ। ਇਸ ਵਿਆਹ ਪੁਰਬ ਵਿੱਚ ਦੇਸ਼ ਵਿਦੇਸ਼ ਤੋਂ ਆਈਆਂ ਸੰਗਤਾਂ ਬਸਤਰਾਂ ਦੇ ਦਰਸ਼ਨ ਕਰਕੇ ਆਪਣਾ ਜੀਵਨ ਸਫਲ ਕਰਦੀਆਂ ਹਨ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ।
ਆਹ ਦੇਖੋ ਜੀ, ਵਸਤਰ ਜਿੱਥੇ ਪਏ ਹੋਏ ਹਨ ਉਸ ਦੇ ਬਾਹਰ ਪੂਰਾ ਇਤਿਹਾਸ ਵੀ ਲਿਖਿਆ ਹੋਇਆ ਹੈ, ਕਦੋਂ ਕਦੋਂ ਕੀ ਕੀ ਹੋਇਆ ਸੀ। ਸਕਰੀਨਸ਼ਾਟ ਲੈ ਕੇ ਪੜ੍ਹ ਲਿਓ ਜੀ।
ਹਰ ਸ਼ਰਨ ਪਾਈ ਤਜ ਨਾ ਜਾਈ, ਪ੍ਰਭ ਪ੍ਰੀਤ ਮਨ ਤਨ
ਸੰਗਤੋ, ਇਹ ਦੇਖੋ ਅਜਾਇਬ ਘਰ ਬਣਿਆ ਹੋਇਆ ਹੈ ਪਹਿਲੀ ਮੰਜ਼ਿਲ ਤੇ, ਤੇ ਚਾਰੇ ਪਾਸੇ ਦਸਾਂ ਗੁਰੂਆਂ ਦੀ ਫੋਟੋਆਂ ਲੱਗੀਆਂ ਹਨ ਤੇ ਉੱਥੇ ਸਾਰਾ ਇਤਿਹਾਸ ਵੀ ਲਿਖਿਆ ਹੋਇਆ ਹੈ, ਕੱਲੀ ਕੱਲੀ ਚੀਜ਼ ਦੱਸੀ ਗਈ ਹੈ। ਜਦੋਂ ਵੀ ਆਓ ਇੱਥੇ ਬੱਚਿਆਂ ਨੂੰ ਜ਼ਰੂਰ ਲਿਆਓ, ਉੱਪਰ ਦਿਖਾਓ ਪੂਰਾ, ਬੱਚਿਆਂ ਨੂੰ ਇਤਿਹਾਸ ਪਤਾ ਲੱਗਦਾ ਹੈ ਤੇ ਸਿੱਖੀ ਨੂੰ ਅੱਗੇ ਵਧਣ ਦਾ ਮੌਕਾ ਮਿਲਦਾ ਹੈ।
ਸਦਾ ਗਾਈ।
ਇਹ ਤਸਵੀਰ ਇੱਥੇ ਲਗਾਈ ਗਈ ਹੈ ਜਿਹਦੇ 'ਚ ਪੂਰਾ ਦਾ ਪੂਰਾ ਇਤਿਹਾਸ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਦੱਸਿਆ ਗਿਆ ਹੈ। ਥੱਲੇ ਇਤਿਹਾਸ ਲਿਖਿਆ ਵੀ ਹੋਇਆ ਹੈ, ਤਸਵੀਰਾਂ ਰਾਹੀਂ ਸਾਰਾ ਦੱਸਿਆ ਗਿਆ ਹੈ ਇੱਥੇ ਕੀ ਕੀ ਹੋਇਆ ਸੀ। ਦਰਸ਼ਨ ਕਰੋ ਜੀ।
ਹਰਿ ਅੰਮ੍ਰਿਤ।
ਪਹਿਲੀ ਮੰਜ਼ਿਲ ਤੋਂ ਵੀ ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ ਦੇ ਦਰਸ਼ਨ ਕਰੋ ਜੀ। ਜਿੰਨਾ ਹੋ ਸਕੇਗਾ ਵਧੀਆ ਤੋਂ ਵਧੀਆ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰੀਦੀ ਹੈ। ਸੰਗਤੋ, ਦਰਸ਼ਨ ਕਰੋ ਜੀ ਖੂਹੀ ਸਾਹਿਬ ਦੇ, ਜਿੱਥੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਇਸ਼ਨਾਨ ਕੀਤਾ ਸੀ ਤੇ ਸੰਗਤਾਂ ਦੀ ਅਰਜ਼ ਕਰਨ ਤੋਂ ਬਾਅਦ ਉਤਾਰੇ ਹੋਏ ਵਸਤਰ ਸੰਗਤਾਂ ਨੂੰ ਭੇਟ ਕਰਕੇ ਚਲੇ ਗਏ ਸਨ, ਜਿਹੜੇ ਕਿ ਮੈਂ ਤੁਹਾਨੂੰ ਹੁਣੇ ਦਿਖਾਏ ਹਨ। ਤੇ ਖੂਹੀ ਸਾਹਿਬ ਦੇ ਬਾਹਰ ਵੀ ਸਾਰਾ ਇਤਿਹਾਸ ਲਿਖਿਆ ਹੋਇਆ ਹੈ।
ਜਿਨ ਕੋ ਕਰਮ
ਉਮੀਦ ਹੈ ਤੁਹਾਨੂੰ ਸਾਰਾ ਇਤਿਹਾਸ ਸਮਝ ਆ ਗਿਆ ਹੋਵੇਗਾ। ਬਾਕੀ ਮੈਂ ਵੀਡੀਓ ਪਾਈ ਹੈ ਜਿਹਦੇ ਚੋਂ ਸਕਰੀਨਸ਼ਾਟ ਲੈ ਕੇ ਵੀ ਤੁਸੀਂ ਦੇਖ ਸਕਦੇ ਹੋ। ਇਹ ਜਿਹੜਾ ਵੀ ਇਤਿਹਾਸ ਤੁਹਾਨੂੰ ਮੈਂ ਦੱਸਿਆ ਹੈ, ਇਹ ਮੈਂ ਬਾਬਾ ਜੀ ਦੀ ਹਜ਼ੂਰੀ ਵਿੱਚ ਇੱਕ ਅੱਖਰ ਵੀ ਨਹੀਂ ਬੋਲਿਆ, ਸਾਰੀ ਬਾਅਦ ਚੋਂ ਵੋਇਸ ਓਵਰ ਦਿੱਤੀ ਹੈ। ਤੇ ਸੰਗਤੋ, ਮੈਂ ਗੁਰਦੁਆਰਾ ਸਾਹਿਬ ਤੋਂ ਬਾਹਰ ਆ ਗਿਆ ਹਾਂ ਤੇ ਹੁਣ ਮੈਂ ਬੋਲ ਸਕਦਾ ਹਾਂ। ਅੰਦਰ ਅਸੀਂ ਬੋਲੀਦਾ ਨਹੀਂ, ਵੋਇਸ ਓਵਰ ਦੇਈਦੀ ਹੈ। ਬਾਹਰੋਂ ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਓ। ਗੁਰਦੁਆਰਾ ਸ੍ਰੀ ਗੁਰੂ ਅਰਜਨ ਦੇਵ ਜੀ, ਇੱਥੇ ਗੁਰਦੁਆਰਾ ਸਾਹਿਬ ਦੇ ਅੰਦਰ ਗੁਰੂ ਜੀ ਦੇ ਚੋਲਾ, ਬਟੂਆ ਸਾਰਾ ਕੁਝ ਅੰਦਰ ਪਿਆ ਸੀ ਉਹਨਾਂ ਦਾ, ਉਹ ਤੁਹਾਨੂੰ ਮੈਂ ਦਿਖਾਇਆ ਹੈ। ਤੇ ਇੱਧਰ ਕੜਾਹ ਪ੍ਰਸ਼ਾਦ ਹੈ ਤੇ ਇਸ ਪਾਸੇ ਹੈ Langar ਹਾਲ ਤੇ ਇਹ ਹੈ ਜੋੜਾ ਘਰ ਛੋਟਾ ਜਿਹਾ। ਛੋਟੇ ਗੁਰਦੁਆਰਿਆਂ ਜ਼ਰੂਰ ਆਇਆ ਕਰੋ ਤਾਂ ਜੋ ਗੁਰਦੁਆਰਿਆਂ ਦੀ ਤਰੱਕੀ ਹੋਵੇ, ਕਿਉਂਕਿ ਦੇਖੋ ਸੰਗਤ ਦੇ ਆਉਣ ਨਾਲ ਹੀ ਸਾਰਾ ਕੁਝ ਬਰਕਤਾਂ ਪੈਂਦੀਆਂ। ਇਹ ਇਤਿਹਾਸਕ ਫੋਟੋ ਹੈ ਜੀ ਵੱਡੀ। ਦੇਖੋ ਗੁਰੂ ਜੀ ਜਦੋਂ ਆਏ ਸੀ ਉਹਨਾਂ ਦੇ ਤੇ ਸਿਰਫ 7 ਝੋਪੜੀਆਂ ਸੀ, ਇਕੱਲੀਆਂ 7 ਪੂਰੇ ਪਿੰਡ 'ਚ। ਗੁਰੂ ਜੀ ਦੇ ਚਰਨ ਪਾਉਣ ਤੋਂ ਬਾਅਦ ਇੱਥੇ ਸਾਰਾ ਲਹਿਰ ਪਹਿਰ ਹੋ ਗਈ ਤੇ ਪਿੰਡ ਵਸ ਗਿਆ ਪੂਰਾ। ਤੇ ਬਾਹਰੋਂ ਦੇਖੋ ਜੀ, ਹੁਣ ਨਿਸ਼ਾਨ ਸਾਹਿਬ ਵੀ ਉੱਥੋਂ ਦਿਖ ਰਿਹਾ, ਪੂਰਾ ਗੁਰਦੁਆਰਾ ਸਾਹਿਬ ਦਿਖ ਰਿਹਾ। ਇਹ ਹੈ ਜੀ ਇਤਿਹਾਸ ਇੱਥੇ ਦਾ, ਪੰਜਾਬੀ 'ਚ ਵੀ ਲਿਖਿਆ ਹੈ ਤੇ ਉੱਥੇ ਅੰਗਰੇਜ਼ੀ 'ਚ ਵੀ ਲਿਖਿਆ ਹੈ। ਸੰਗਤੋ ਦੇਖੋ, ਗੁਰਦੁਆਰਾ ਦੇ ਰੱਖ ਰਖਾਵ ਲਈ ਧਨ ਦੀ ਲੋੜ ਹੁੰਦੀ ਹੈ ਤੇ ਹਰ ਗੁਰਦੁਆਰੇ ਆਇਆ ਕਰੋ। ਆ ਦੇਖੋ ਗੁਰਦੁਆਰਾ ਸਾਹਿਬ 'ਚ ਇਸ ਟਾਈਮ ਕਾਫੀ ਪੈਸਿਆਂ ਦੀ ਲੋੜ ਹੈ, ਜਿਹਦੇ ਕਰਕੇ ਗੁਰਦੁਆਰਾ ਸਾਹਿਬ ਦੀ ਪੂਰੀ ਬਿਲਡਿੰਗ ਵਧੀਆ ਤਰ੍ਹਾਂ ਇੱਥੋਂ ਬਣ ਸਕਦੀ ਹੈ। ਸੰਗਤਾਂ ਦੀ ਯੋਗਦਾਨ ਨਾਲ ਹੀ ਇਹ ਕੰਮ ਹੁੰਦੇ ਹਨ, ਬਿਨਾਂ ਸੰਗਤਾਂ ਦੇ ਯੋਗਦਾਨ ਤੋਂ ਕੁਛ ਨਹੀਂ ਹੁੰਦੇ। ਹਰ ਗੁਰਦੁਆਰੇ ਜਾਇਆ ਕਰੋ, ਛੋਟੇ ਵੱਡੇ ਹਰ ਗੁਰਦੁਆਰੇ। ਇਹ ਤਾਂ ਫਿਰ ਵੀ ਇਤਿਹਾਸਕ ਗੁਰਦੁਆਰਾ ਸਾਹਿਬ ਹਨ। ਤੇ ਹੁਣ ਇੱਥੋਂ ਨਿਕਲਦਾ ਹਾਂ। ਵੀਡੀਓ ਜਿੰਨਾ ਹੋ ਸਕਿਆ ਵਧੀਆ ਤੋਂ ਵਧੀਆ ਤੁਹਾਨੂੰ ਦਿਖਾਈ ਹੈ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰਿਓ। ਹੌਸਲਾ ਬਹੁਤ ਮਿਲਦਾ ਹੈ, ਤੁਹਾਡੇ ਹੌਸਲੇ ਨਾਲ ਹੀ ਕੰਮ ਚੱਲਣੇ ਹਨ।
ਤੇ ਹੁਣ ਇੱਥੋਂ ਨਿਕਲਦਾ ਹਾਂ ਸੰਗਤੋ। ਤੇ ਸੰਗਤੋ, ਹੁਣ ਇੱਥੋਂ ਜਾਣ ਦਾ ਸਮਾਂ ਆ ਗਿਆ ਹੈ। ਕੋਸ਼ਿਸ਼ ਕੀਤੀ ਹੈ ਕਿ ਵਧੀਆ ਤੋਂ ਵਧੀਆ ਵੀਡੀਓ ਬਣਾਵਾਂ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਏਗੀ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਲਾਈਕ ਔਰ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।